ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਰਾਮਕਲੀ ਮਹੱਲਾ ਪੰਜਵਾਂ। ਜੋ ਤਿਸ ਪਾਵੈ ਸੋ ਥੀਆ, ਸਦਾ ਸਦਾ ਹਰ ਕੀ ਸਰਣਾਈ। ਪ੍ਰਭ ਬਿਨ ਨਾਹੀ ਆਨ ਬੀਆ। ਰਹਾਉ। ਪੁੱਤ ਕਲੱਤਰ ਲਖਮੀ ਦੀਸੈ ਇਨ ਮਹਿ ਕਛ ਨ ਸੰਗ ਲੀਆ। ਬਿਖੈ ਠਗੌਰੀ ਖਾਇ ਭਲਾਨਾ, ਮਾਇਆ ਮੰਦਰ ਤਿਆਗ ਗਿਆ। ਨਿੰਦਾ ਕਰ ਕਰ ਬਹੁ ਗੋਤਾ, ਗਰਭ ਜੋਨ ਮਹਿ ਕਿਰਤ ਭਇਆ। ਪੂਰਬ ਕਮਾਣੈ ਛੋਡੈ ਨਾਹੀ, ਜਮ ਦੂਤ ਗ੍ਰਾਸਿਓ ਮਹਾ ਭਇਆ। ਬੋਲੇ ਝੂਠ ਕਮਾਵੇ ਅਵਰਾ, ਤ੍ਰਿਸ਼ਨਾ ਨ ਬੂਝੈ ਬਹੁਤ ਹਿਆ। ਸਾਧ ਰੋਗ ਉਪਜੈ ਸੰਤ ਦੁਖ ਨਹਿ, ਦੇਹ ਬਿਨਾਸੀ ਮਹਾ ਖਿਆ। ਜਿਨਹਿ ਨਿਵਾਜੈ ਤਿਨਹਿ ਸਾਜੈ, ਆਪੇ ਕੀਨੇ ਸੰਤ ਜਿਆ। ਨਾਨਕ ਦਾਸ ਕੰਠ ਲਾਏ, ਰਾਖੇ ਕਰ ਕਿਰਪਾ ਪਾਰਬ੍ਰਹਮ ਮਿਆ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਰਾਮਕਲੀ ਮਹੱਲਾ ਪੰਜਵਾਂ। ਜੋ ਤਿਸ ਪਾਵੈ ਸੋ ਥੀਆ, ਸਦਾ ਸਦਾ ਹਰ ਕੀ ਸਰਣਾਈ। ਪ੍ਰਭ ਬਿਨ ਨਾਹੀ ਆਨ ਬੀਆ। ਰਹਾਉ। ਪੁੱਤ ਕਲੱਤਰ ਲਖਮੀ ਦੀਸੈ ਇਨ ਮਹਿ ਕਛ ਨ ਸੰਗ ਲੀਆ। ਬਿਖੈ ਠਗੌਰੀ ਖਾਇ ਭਲਾਨਾ, ਮਾਇਆ ਮੰਦਰ ਤਿਆਗ ਗਿਆ। ਨਿੰਦਾ ਕਰ ਕਰ ਬਹੁ ਗੋਤਾ, ਗਰਭ ਜੋਨ ਮਹਿ ਕਿਰਤ ਭਇਆ। ਪੂਰਬ ਕਮਾਣੈ ਛੋਡੈ ਨਾਹੀ, ਜਮ ਦੂਤ ਗ੍ਰਾਸਿਓ ਮਹਾ ਭਇਆ। ਬੋਲੇ ਝੂਠ ਕਮਾਵੇ ਅਵਰਾ, ਤ੍ਰਿਸ਼ਨਾ ਨ ਬੂਝੈ ਬਹੁਤ ਹਿਆ। ਸਾਧ ਰੋਗ ਉਪਜੈ ਸੰਤ ਦੁਖ ਨਹਿ, ਦੇਹ ਬਿਨਾਸੀ ਮਹਾ ਖਿਆ। ਜਿਨਹਿ ਨਿਵਾਜੈ ਤਿਨਹਿ ਸਾਜੈ, ਆਪੇ ਕੀਨੇ ਸੰਤ ਜਿਆ। ਨਾਨਕ ਦਾਸ ਕੰਠ ਲਾਏ, ਰਾਖੇ ਕਰ ਕਿਰਪਾ ਪਾਰਬ੍ਰਹਮ ਮਿਆ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਰਾਮਕਲੀ ਮਹੱਲਾ ਪੰਜਵਾਂ। ਜੋ ਤਿਸ ਪਾਵੈ ਸੋ ਥੀਆ, ਸਦਾ ਸਦਾ ਹਰ ਕੀ ਸਰਣਾਈ। ਪ੍ਰਭ ਬਿਨ ਨਾਹੀ ਆਨ ਬੀਆ। ਰਹਾਉ। ਪੁੱਤ ਕਲੱਤਰ ਲਖਮੀ ਦੀਸੈ ਇਨ ਮਹਿ ਕਛ ਨ ਸੰਗ ਲੀਆ। ਬਿਖੈ ਠਗੌਰੀ ਖਾਇ ਭਲਾਨਾ, ਮਾਇਆ ਮੰਦਰ ਤਿਆਗ ਗਿਆ। ਨਿੰਦਾ ਕਰ ਕਰ ਬਹੁ ਗੋਤਾ, ਗਰਭ ਜੋਨ ਮਹਿ ਕਿਰਤ ਭਇਆ। ਪੂਰਬ ਕਮਾਣੈ ਛੋਡੈ ਨਾਹੀ, ਜਮ ਦੂਤ ਗ੍ਰਾਸਿਓ ਮਹਾ ਭਇਆ। ਬੋਲੇ ਝੂਠ ਕਮਾਵੇ ਅਵਰਾ, ਤ੍ਰਿਸ਼ਨਾ ਨ ਬੂਝੈ ਬਹੁਤ ਹਿਆ। ਸਾਧ ਰੋਗ ਉਪਜੈ ਸੰਤ ਦੁਖ ਨਹਿ, ਦੇਹ ਬਿਨਾਸੀ ਮਹਾ ਖਿਆ। ਜਿਨਹਿ ਨਿਵਾਜੈ ਤਿਨਹਿ ਸਾਜੈ, ਆਪੇ ਕੀਨੇ ਸੰਤ ਜਿਆ। ਨਾਨਕ ਦਾਸ ਕੰਠ ਲਾਏ, ਰਾਖੇ ਕਰ ਕਿਰਪਾ ਪਾਰਬ੍ਰਹਮ ਮਿਆ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਰਾਮਕਲੀ ਮਹੱਲਾ ਪੰਜਵਾਂ। ਜੋ ਤਿਸ ਪਾਵੈ ਸੋ ਥੀਆ, ਸਦਾ ਸਦਾ ਹਰ ਕੀ ਸਰਣਾਈ। ਪ੍ਰਭ ਬਿਨ ਨਾਹੀ ਆਨ ਬੀਆ। ਰਹਾਉ।
ਪੁੱਤ ਕਲੱਤਰ ਲਖਮੀ ਦੀਸੈ ਇਨ ਮਹਿ ਕਛ ਨ ਸੰਗ ਲੀਆ। ਬਿਖੈ ਠਗੌਰੀ ਖਾਇ ਭਲਾਨਾ, ਮਾਇਆ ਮੰਦਰ ਤਿਆਗ ਗਿਆ। ਨਿੰਦਾ ਕਰ ਕਰ ਬਹੁ ਗੋਤਾ, ਗਰਭ ਜੋਨ ਮਹਿ ਕਿਰਤ ਭਇਆ। ਪੂਰਬ ਕਮਾਣੈ ਛੋਡੈ ਨਾਹੀ, ਜਮ ਦੂਤ ਗ੍ਰਾਸਿਓ ਮਹਾ ਭਇਆ। ਬੋਲੇ ਝੂਠ ਕਮਾਵੇ ਅਵਰਾ, ਤ੍ਰਿਸ਼ਨਾ ਨਾ ਬੂਝੈ ਬਹੁਤ ਹਿਆ। ਸਾਧ ਰੋਗ ਉਪਜੈ ਸੰਤ ਦੁਖਨ ਹੇ, ਦੇਹ ਬਿਨਾਸੀ ਮਹਾ ਖਿਆ। ਜਿਨਹਿ ਨਿਵਾਜੈ ਤਿਨਹਿ ਸਾਜੇ, ਆਪੇ ਕੀਨੇ ਸੰਤ ਜਿਆ। ਨਾਨਕ ਦਾਸ ਕੰਠ ਲਾਏ, ਰਾਖੇ ਕਰ ਕਿਰਪਾ ਪਾਰਬ੍ਰਹਮ ਮਿਆ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਰਾਮਕਲੀ ਮਹੱਲਾ ਪੰਜਵਾਂ। ਜੋ ਤਿਸ ਪਾਵੈ ਸੋ ਥੀਆ, ਸਦਾ ਸਦਾ ਹਰਿ ਕੀ ਸਰਣਾਈ। ਪ੍ਰਭ ਬਿਨ ਨਾਹੀ ਆਨ ਬੀਆ। ਰਹਾਉ। ਪੁੱਤ ਕਲੱਤਰ ਲਖਮੀ ਦੀਸੈ ਇਨ ਮਹਿ ਕਛ ਨ ਸੰਗ ਲੀਆ। ਬਿਖੈ ਠਗੌਰੀ ਖਾਇ ਭਲਾਨਾ, ਮਾਇਆ ਮੰਦਰ ਤਿਆਗ ਗਿਆ। ਨਿੰਦਾ ਕਰ ਕਰ ਬਹੁ ਗੋਤਾ, ਗਰਭ ਜੋਨ ਮਹਿ ਕਿਰਤ ਭਇਆ। ਪੂਰਬ ਕਮਾਣੈ ਛੋਡੈ ਨਾਹੀ, ਜਮ ਦੂਤ ਗ੍ਰਾਸਿਓ ਮਹਾ ਭਇਆ। ਬੋਲੇ ਝੂਠ ਕਮਾਵੇ ਅਵਰਾ, ਤ੍ਰਿਸ਼ਨਾ ਨਾ ਬੂਝੈ ਬਹੁਤ ਹਿਆ। ਸਾਧ ਰੋਗ ਉਪਜੈ ਸੰਤ ਦੁਖਨ ਹੇ, ਦੇਹ ਬਿਨਾਸੀ ਮਹਾ ਖਿਆ। ਜਿਨਹਿ ਨਿਵਾਜੈ ਤਿਨਹਿ ਸਾਜੇ, ਆਪੇ ਕੀਨੇ ਸੰਤ ਜਿਆ। ਨਾਨਕ ਦਾਸ ਕੰਠ ਲਾਏ, ਰਾਖੇ ਕਰ ਕਿਰਪਾ ਪਾਰਬ੍ਰਹਮ ਮਿਆ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਰਾਮਕਲੀ ਮਹੱਲਾ ਪੰਜਵਾਂ। ਜੋ ਤਿਸ ਪਾਵੈ ਸੋ ਥੀਆ, ਸਦਾ ਸਦਾ ਹਰਿ ਕੀ ਸਰਣਾਈ। ਪ੍ਰਭ ਬਿਨ ਨਾਹੀ ਆਨ ਬੀਆ। ਰਹਾਉ। ਪੁੱਤ ਕਲੱਤਰ ਲਖਮੀ ਦੀਸੈ ਇਨ ਮਹਿ ਕਛ ਨ ਸੰਗ ਲੀਆ। ਬਿਖੈ ਠਗੌਰੀ ਖਾਇ ਭਲਾਨਾ, ਮਾਇਆ ਮੰਦਰ ਤਿਆਗ ਗਿਆ। ਨਿੰਦਾ ਕਰ ਕਰ ਬਹੁ ਗੋਤਾ, ਗਰਭ ਜੋਨ ਮਹਿ ਕਿਰਤ ਭਇਆ। ਪੂਰਬ ਕਮਾਣੈ ਛੋਡੈ ਨਾਹੀ, ਜਮ ਦੂਤ ਗ੍ਰਾਸਿਓ ਮਹਾ ਭਇਆ। ਬੋਲੇ ਝੂਠ ਕਮਾਵੇ ਅਵਰਾ, ਤ੍ਰਿਸ਼ਨਾ ਨਾ ਬੂਝੈ ਬਹੁਤ ਹਿਆ। ਸਾਧ ਰੋਗ ਉਪਜੈ ਸੰਤ ਦੁਖਨ ਹੇ, ਦੇਹ ਬਿਨਾਸੀ ਮਹਾ ਖਿਆ। ਜਿਨਹਿ ਨਿਵਾਜੈ ਤਿਨਹਿ ਸਾਜੇ, ਆਪੇ ਕੀਨੇ ਸੰਤ ਜਿਆ। ਨਾਨਕ ਦਾਸ ਕੰਠ ਲਾਏ, ਰਾਖੇ ਕਰ ਕਿਰਪਾ ਪਾਰਬ੍ਰਹਮ ਮਿਆ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਰਾਮਕਲੀ ਮਹੱਲਾ ਪੰਜਵਾਂ। ਜੋ ਤਿਸ ਪਾਵੈ ਸੋ ਥੀਆ, ਸਦਾ ਸਦਾ ਹਰਿ ਕੀ ਸਰਣਾਈ। ਪ੍ਰਭ ਬਿਨ ਨਾਹੀ ਆਨ ਬੀਆ। ਰਹਾਉ। ਪੁੱਤ ਕਲੱਤਰ ਲਖਮੀ ਦੀਸੈ ਇਨ ਮਹਿ ਕਛ ਨ ਸੰਗ ਲੀਆ। ਬਿਖੈ ਠਗੌਰੀ ਖਾਇ ਭਲਾਨਾ, ਮਾਇਆ ਮੰਦਰ ਤਿਆਗ ਗਿਆ। ਨਿੰਦਾ ਕਰ ਕਰ ਬਹੁ ਗੋਤਾ, ਗਰਭ ਜੋਨ ਮਹਿ ਕਿਰਤ ਭਇਆ। ਪੂਰਬ ਕਮਾਣੈ ਛੋਡੈ ਨਾਹੀ, ਜਮ ਦੂਤ ਗ੍ਰਾਸਿਓ ਮਹਾ ਭਇਆ।
ਬੋਲੇ ਝੂਠ ਕਮਾਵੇ ਅਵਰਾ, ਤ੍ਰਿਸ਼ਨਾ ਨ ਬੂਝੈ ਬਹੁਤ ਹਿਆ। ਸਾਧ ਰੋਗ ਉਪਜਿਆ ਸੰਤ ਦੁਖ ਨਹਿ, ਦੇਹ ਬਿਨਾਸੀ ਮਹਾ ਖਿਆ। ਜਿਨਹਿ ਨਿਵਾਜੈ ਤਿਨਹਿ ਸਾਜੇ, ਆਪੇ ਕੀਨੇ ਸੰਤ ਜਿਆ। ਨਾਨਕ ਦਾਸ ਕੰਠ ਲਾਏ, ਰਾਖੇ ਕਰ ਕਿਰਪਾ ਪਾਰਬ੍ਰਹਮ ਮਿਆ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਰਾਮਕਲੀ ਮਹੱਲਾ ਪੰਜਵਾਂ। ਜੋ ਤਿਸ ਪਾਵੈ ਸੋ ਥੀਆ, ਸਦਾ ਸਦਾ ਹਰ ਕੀ ਸਰਣਾਈ। ਪ੍ਰਭ ਬਿਨ ਨਾਹੀ ਆਨ ਬੀਆ। ਰਹਾਉ। ਪੁੱਤ ਕਲੱਤਰ ਲਖਮੀ ਦੀਸੈ, ਇਨ ਮਹਿ ਕਛ ਨ ਸੰਗ ਲੀਆ। ਬਿਖੈ ਠਗੌਰੀ ਖਾਇ ਭਲਾਨਾ, ਮਾਇਆ ਮੰਦਰ ਤਿਆਗ ਗਿਆ। ਨਿੰਦਾ ਕਰ ਕਰ ਬਹੁ ਗੋਤਾ, ਗਰਭ ਜੋਨ ਮਹਿ ਕਿਰਤ ਭਇਆ। ਪੂਰਬ ਕਮਾਣੈ ਛੋਡੈ ਨਾਹੀ, ਜਮ ਦੂਤ ਗ੍ਰਾਸਿਓ ਮਹਾ ਭਇਆ। ਬੋਲੇ ਝੂਠ ਕਮਾਵੇ ਅਵਰਾ, ਤ੍ਰਿਸ਼ਨਾ ਨ ਬੂਝੈ ਬਹੁਤ ਹਿਆ। ਸਾਧ ਰੋਗ ਉਪਜਿਆ ਸੰਤ ਦੁਖ ਨਹਿ, ਦੇਹ ਬਿਨਾਸੀ ਮਹਾ ਖਿਆ। ਜਿਨਹਿ ਨਿਵਾਜੈ ਤਿਨਹਿ ਸਾਜੇ, ਆਪੇ ਕੀਨੇ ਸੰਤ ਜਿਆ। ਨਾਨਕ ਦਾਸ ਕੰਠ ਲਾਏ, ਰਾਖੇ ਕਰ ਕਿਰਪਾ ਪਾਰਬ੍ਰਹਮ ਮਿਆ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਰਾਮਕਲੀ ਮਹੱਲਾ ਪੰਜਵਾਂ। ਜੋ ਤਿਸ ਪਾਵੈ ਸੋ ਥੀਆ, ਸਦਾ ਸਦਾ ਹਰ ਕੀ ਸਰਣਾਈ। ਪ੍ਰਭ ਬਿਨ ਨਾਹੀ ਆਨ ਬੀਆ। ਰਹਾਉ। ਪੁੱਤ ਕਲੱਤਰ ਲਖਮੀ ਦੀਸੈ, ਇਨ ਮਹਿ ਕਛ ਨ ਸੰਗ ਲੀਆ। ਬਿਖੈ ਠਗੌਰੀ ਖਾਇ ਭਲਾਨਾ, ਮਾਇਆ ਮੰਦਰ ਤਿਆਗ ਗਿਆ। ਨਿੰਦਾ ਕਰ ਕਰ ਬਹੁ ਗੋਤਾ, ਗਰਭ ਜੋਨ ਮਹਿ ਕਿਰਤ ਭਇਆ। ਪੂਰਬ ਕਮਾਣੈ ਛੋਡੈ ਨਾਹੀ, ਜਮ ਦੂਤ ਗ੍ਰਾਸਿਓ ਮਹਾ ਭਇਆ। ਬੋਲੇ ਝੂਠ ਕਮਾਵੇ ਅਵਰਾ, ਤ੍ਰਿਸ਼ਨਾ ਨ ਬੂਝੈ ਬਹੁਤ ਹਿਆ। ਸਾਧ ਰੋਗ ਉਪਜਿਆ ਸੰਤ ਦੁਖ ਨਹਿ, ਦੇਹ ਬਿਨਾਸੀ ਮਹਾ ਖਿਆ। ਜਿਨਹਿ ਨਿਵਾਜੈ ਤਿਨਹਿ ਸਾਜੇ, ਆਪੇ ਕੀਨੇ ਸੰਤ ਜਿਆ। ਨਾਨਕ ਦਾਸ ਕੰਠ ਲਾਏ, ਰਾਖੇ ਕਰ ਕਿਰਪਾ ਪਾਰਬ੍ਰਹਮ ਮਿਆ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਰਾਮਕਲੀ ਮਹੱਲਾ ਪੰਜਵਾਂ। ਜੋ ਤਿਸ ਪਾਵੈ ਸੋ ਥੀਆ, ਸਦਾ ਸਦਾ ਹਰ ਕੀ ਸਰਣਾਈ। ਪ੍ਰਭ ਬਿਨ ਨਾਹੀ ਆਨ ਬੀਆ। ਰਹਾਉ। ਪੁੱਤ ਕਲੱਤਰ ਲਖਮੀ ਦੀਸੈ, ਇਨ ਮਹਿ ਕਛ ਨ ਸੰਗ ਲੀਆ। ਬਿਖੈ ਠਗੌਰੀ ਖਾਇ ਭਲਾਨਾ, ਮਾਇਆ ਮੰਦਰ ਤਿਆਗ ਗਿਆ। ਨਿੰਦਾ ਕਰ ਕਰ ਬਹੁ ਗੋਤਾ, ਗਰਭ ਜੋਨ ਮਹਿ ਕਿਰਤ ਭਇਆ। ਪੂਰਬ ਕਮਾਣੈ ਛੋਡੈ ਨਾਹੀ, ਜਮ ਦੂਤ ਗ੍ਰਾਸਿਓ ਮਹਾ ਭਇਆ।
ਬੋਲੇ ਝੂਠ ਕਮਾਵੇ ਅਵਰਾ, ਤ੍ਰਿਸ਼ਨਾ ਨ ਬੂਝੈ ਬਹੁਤ ਹਿਆ। ਸਾਧ ਰੋਗ ਉਪਜੈ ਸੰਤ ਦੁਖ ਨਹਿ, ਦੇਹ ਬਿਨਾਸੀ ਮਹਾ ਖਿਆ। ਜਿਨਹਿ ਨਿਵਾਜੈ ਤਿਨਹਿ ਸਾਜੇ, ਆਪੇ ਕੀਨੇ ਸੰਤ ਜਿਆ। ਨਾਨਕ ਦਾਸ ਕੰਠ ਲਾਏ, ਰਾਖੇ ਕਰ ਕਿਰਪਾ ਪਾਰਬ੍ਰਹਮ ਮਿਆ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਰਾਮਕਲੀ ਮਹੱਲਾ ਪੰਜਵਾਂ। ਜੋ ਤਿਸ ਭਾਵੈ ਸੋ ਥੀਆ, ਸਦਾ ਸਦਾ ਹਰ ਕੀ ਸਰਣਾਈ। ਪ੍ਰਭ ਬਿਨ ਨਾਹੀ ਆਨ ਬੀਆ। ਰਹਾਉ। ਪੁੱਤ ਕਲੱਤਰ ਲਖਮੀ ਦੀਸੈ, ਇਨ ਮਹਿ ਕਛ ਨ ਸੰਗ ਲੀਆ। ਬਿਖੈ ਠਗੌਰੀ ਖਾਇ ਭਲਾਨਾ, ਮਾਇਆ ਮੰਦਰ ਤਿਆਗ ਗਿਆ। ਨਿੰਦਾ ਕਰ ਕਰ ਬਹੁ ਗੋਤਾ, ਗਰਭ ਜੋਨ ਮਹਿ ਕਿਰਤ ਭਇਆ। ਪੂਰਬ ਕਮਾਣੈ ਛੋਡੈ ਨਾਹੀ, ਜਮ ਦੂਤ ਗ੍ਰਾਸਿਓ ਮਹਾ ਭਇਆ। ਬੋਲੇ ਝੂਠ ਕਮਾਵੇ ਅਵਰਾ, ਤ੍ਰਿਸ਼ਨਾ ਨ ਬੂਝੈ ਬਹੁਤ ਹਿਆ। ਸਾਧ ਰੋਗ ਉਪਜੈ ਸੰਤ ਦੁਖ ਨਹਿ, ਦੇਹ ਬਿਨਾਸੀ ਮਹਾ ਖਿਆ। ਜਿਨਹਿ ਨਿਵਾਜੈ ਤਿਨਹਿ ਸਾਜੇ, ਆਪੇ ਕੀਨੇ ਸੰਤ ਜਿਆ। ਨਾਨਕ ਦਾਸ ਕੰਠ ਲਾਏ, ਰਾਖੇ ਕਰ ਕਿਰਪਾ ਪਾਰਬ੍ਰਹਮ ਮਿਆ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਰਾਮਕਲੀ ਮਹੱਲਾ ਪੰਜਵਾਂ। ਜੋ ਤਿਸ ਭਾਵੈ ਸੋ ਥੀਆ, ਸਦਾ ਸਦਾ ਹਰ ਕੀ ਸਰਣਾਈ। ਪ੍ਰਭ ਬਿਨ ਨਾਹੀ ਆਨ ਬੀਆ। ਰਹਾਉ। ਪੁੱਤ ਕਲੱਤਰ ਲਖਮੀ ਦੀਸੈ, ਇਨ ਮਹਿ ਕਛ ਨ ਸੰਗ ਲੀਆ। ਬਿਖੈ ਠਗੌਰੀ ਖਾਇ ਭਲਾਨਾ, ਮਾਇਆ ਮੰਦਰ ਤਿਆਗ ਗਿਆ। ਨਿੰਦਾ ਕਰ ਕਰ ਬਹੁ ਗੋਤਾ, ਗਰਭ ਜੋਨ ਮਹਿ ਕਿਰਤ ਭਇਆ। ਪੂਰਬ ਕਮਾਣੈ ਛੋਡੈ ਨਾਹੀ, ਜਮ ਦੂਤ ਗ੍ਰਾਸਿਓ ਮਹਾ ਭਇਆ। ਬੋਲੇ ਝੂਠ ਕਮਾਵੇ ਅਵਰਾ, ਤ੍ਰਿਸ਼ਨਾ ਨ ਬੂਝੈ ਬਹੁਤ ਹਿਆ। ਸਾਧ ਰੋਗ ਉਪਜੈ ਸੰਤ ਦੁਖ ਨਹਿ, ਦੇਹ ਬਿਨਾਸੀ ਮਹਾ ਖਿਆ। ਜਿਨਹਿ ਨਿਵਾਜੈ ਤਿਨਹਿ ਸਾਜੇ, ਆਪੇ ਕੀਨੇ ਸੰਤ ਜਿਆ। ਨਾਨਕ ਦਾਸ ਕੰਠ ਲਾਏ, ਰਾਖੇ ਕਰ ਕਿਰਪਾ ਪਾਰਬ੍ਰਹਮ ਮਿਆ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਰਾਮਕਲੀ ਮਹੱਲਾ ਪੰਜਵਾਂ। ਜੋ ਤਿਸ ਭਾਵੈ ਸੋ ਥੀਆ, ਸਦਾ ਸਦਾ ਹਰ ਕੀ ਸਰਣਾਈ। ਪ੍ਰਭ ਬਿਨ ਨਾਹੀ ਆਨ ਬੀਆ। ਰਹਾਉ। ਪੁੱਤ ਕਲੱਤਰ ਲਖਮੀ ਦੀਸੈ, ਇਨ ਮਹਿ ਕਛ ਨ ਸੰਗ ਲੀਆ। ਬਿਖੈ ਠਗੌਰੀ ਖਾਇ ਭਲਾਨਾ, ਮਾਇਆ ਮੰਦਰ ਤਿਆਗ ਗਿਆ। ਨਿੰਦਾ ਕਰ ਕਰ ਬਹੁ ਗੋਤਾ, ਗਰਭ ਜੋਨ ਮਹਿ ਕਿਰਤ ਭਇਆ। ਪੂਰਬ ਕਮਾਣੈ ਛੋਡੈ ਨਾਹੀ, ਜਮ ਦੂਤ ਗ੍ਰਾਸਿਓ ਮਹਾ ਭਇਆ।
ਬੋਲੇ ਝੂਠ ਕਮਾਵੇ ਅਵਰਾ, ਤ੍ਰਿਸ਼ਨਾ ਨ ਬੂਝੈ ਬਹੁਤ ਹਿਆ। ਸਾਧ ਰੋਗ ਉਪਜਿਆ ਸੰਤ ਦੁਖ ਨਹਿ, ਦੇਹ ਬਿਨਾਸੀ ਮਹਾ ਖਿਆ। ਜਿਨਹਿ ਨਿਵਾਜੈ ਤਿਨਹਿ ਸਾਜੇ, ਆਪੇ ਕੀਨੇ ਸੰਤ ਜਿਆ। ਨਾਨਕ ਦਾਸ ਕੰਠ ਲਾਏ, ਰਾਖੇ ਕਰ ਕਿਰਪਾ ਪਾਰਬ੍ਰਹਮ ਮਿਆ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਰਾਮਕਲੀ ਮਹੱਲਾ ਪੰਜਵਾਂ। ਜੋ ਤਿਸ ਭਾਵੈ ਸੋ ਥੀਆ, ਸਦਾ ਸਦਾ ਹਰ ਕੀ ਸਰਣਾਈ। ਪ੍ਰਭ ਬਿਨ ਨਾਹੀ ਆਨ ਬੀਆ। ਰਹਾਉ। ਪੁੱਤ ਕਲੱਤਰ ਲਖਮੀ ਦੀਸੈ, ਇਨ ਮਹਿ ਕਛ ਨ ਸੰਗ ਲੀਆ। ਬਿਖੈ ਠਗੌਰੀ ਖਾਇ ਭਲਾਨਾ, ਮਾਇਆ ਮੰਦਰ ਤਿਆਗ ਗਿਆ। ਨਿੰਦਾ ਕਰ ਕਰ ਬਹੁ ਗੋਤਾ, ਗਰਭ ਜੋਨ ਮਹਿ ਕਿਰਤ ਭਇਆ। ਪੂਰਬ ਕਮਾਣੈ ਛੋਡੈ ਨਾਹੀ, ਜਮ ਦੂਤ ਗ੍ਰਾਸਿਓ ਮਹਾ ਭਇਆ। ਬੋਲੇ ਝੂਠ ਕਮਾਵੇ ਅਵਰਾ, ਤ੍ਰਿਸ਼ਨਾ ਨ ਬੂਝੈ ਬਹੁਤ ਹਿਆ। ਸਾਧ ਰੋਗ ਉਪਜਿਆ ਸੰਤ ਦੁਖ ਨਹਿ, ਦੇਹ ਬਿਨਾਸੀ ਮਹਾ ਖਿਆ। ਜਿਨਹਿ ਨਿਵਾਜੈ ਤਿਨਹਿ ਸਾਜੇ, ਆਪੇ ਕੀਨੇ ਸੰਤ ਜਿਆ। ਨਾਨਕ ਦਾਸ ਕੰਠ ਲਾਏ, ਰਾਖੇ ਕਰ ਕਿਰਪਾ ਪਾਰਬ੍ਰਹਮ ਮਿਆ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਰਾਮਕਲੀ ਮਹੱਲਾ ਪੰਜਵਾਂ। ਜੋ ਤਿਸ ਭਾਵੈ ਸੋ ਥੀਆ, ਸਦਾ ਸਦਾ ਹਰ ਕੀ ਸਰਣਾਈ। ਪ੍ਰਭ ਬਿਨ ਨਾਹੀ ਆਨ ਬੀਆ। ਰਹਾਉ। ਪੁੱਤ ਕਲੱਤਰ ਲਖਮੀ ਦੀਸੈ, ਇਨ ਮਹਿ ਕਛ ਨ ਸੰਗ ਲੀਆ। ਬਿਖੈ ਠਗੌਰੀ ਖਾਇ ਭਲਾਨਾ, ਮਾਇਆ ਮੰਦਰ ਤਿਆਗ ਗਿਆ। ਨਿੰਦਾ ਕਰ ਕਰ ਬਹੁ ਗੋਤਾ, ਗਰਭ ਜੋਨ ਮਹਿ ਕਿਰਤ ਭਇਆ। ਪੂਰਬ ਕਮਾਣੈ ਛੋਡੈ ਨਾਹੀ, ਜਮ ਦੂਤ ਗ੍ਰਾਸਿਓ ਮਹਾ ਭਇਆ। ਬੋਲੇ ਝੂਠ ਕਮਾਵੇ ਅਵਰਾ, ਤ੍ਰਿਸ਼ਨਾ ਨ ਬੂਝੈ ਬਹੁਤ ਹਿਆ। ਸਾਧ ਰੋਗ ਉਪਜਿਆ ਸੰਤ ਦੁਖ ਨਹਿ, ਦੇਹ ਬਿਨਾਸੀ ਮਹਾ ਖਿਆ। ਜਿਨਹਿ ਨਿਵਾਜੈ ਤਿਨਹਿ ਸਾਜੇ, ਆਪੇ ਕੀਨੇ ਸੰਤ ਜਿਆ। ਨਾਨਕ ਦਾਸ ਕੰਠ ਲਾਏ, ਰਾਖੇ ਕਰ ਕਿਰਪਾ ਪਾਰਬ੍ਰਹਮ ਮਿਆ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਰਾਮਕਲੀ ਮਹੱਲਾ ਪੰਜਵਾਂ। ਜੋ ਤਿਸ ਭਾਵੈ ਸੋ ਥੀਆ, ਸਦਾ ਸਦਾ ਹਰ ਕੀ ਸਰਣਾਈ। ਪ੍ਰਭ ਬਿਨ ਨਾਹੀ ਆਨ ਬੀਆ। ਰਹਾਉ। ਪੁੱਤ ਕਲੱਤਰ ਲਖਮੀ ਦੀਸੈ, ਇਨ ਮਹਿ ਕਛ ਨ ਸੰਗ ਲੀਆ। ਬਿਖੈ ਠਗੌਰੀ ਖਾਇ ਭਲਾਨਾ, ਮਾਇਆ ਮੰਦਰ ਤਿਆਗ ਗਿਆ। ਨਿੰਦਾ ਕਰ ਕਰ ਬਹੁ ਗੋਤਾ, ਗਰਭ ਜੋਨ ਮਹਿ ਕਿਰਤ ਭਇਆ। ਪੂਰਬ ਕਮਾਣੈ ਛੋਡੈ ਨਾਹੀ, ਜਮ ਦੂਤ ਗ੍ਰਾਸਿਓ ਮਹਾ ਭਇਆ।
ਬੋਲੇ ਝੂਠ ਕਮਾਵੇ ਅਵਰਾ, ਕ੍ਰਿਸ਼ਨ ਨਾ ਬੂਝੈ ਬਹੁਤ ਹਿਆ। ਸਾਧ ਰੋਗ ਉਪਜੈ ਸੰਤ ਦੁਖ ਨਹਿ, ਦੇਹ ਬਿਨਾਸੀ ਮਹਾ ਖਿਆ। ਜਿਨਹਿ ਨਿਵਾਜੈ ਤਿਨਹਿ ਸਾਜੇ, ਆਪੇ ਕੀਨੇ ਸੰਤ ਜਿਆ। ਨਾਨਕ ਦਾਸ ਕੰਠ ਲਾਏ, ਰਾਖੇ ਕਰ ਕਿਰਪਾ ਪਾਰਬ੍ਰਹਮ ਮਿਆ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਰਾਮਕਲੀ ਮਹੱਲਾ ਪੰਜਵਾਂ। ਜੋ ਤਿਸ ਭਾਵੈ ਸੋ ਥੀਆ, ਸਦਾ ਸਦਾ ਹਰ ਕੀ ਸਰਣਾਈ। ਪ੍ਰਭ ਬਿਨ ਨਾਹੀ ਆਨ ਬੀਆ। ਰਹਾਉ। ਪੁੱਤ ਕਲੱਤਰ ਲਖਮੀ ਦੀਸੈ, ਇਨ ਮਹਿ ਕਛ ਨ ਸੰਗ ਲੀਆ। ਬਿਖੈ ਠਗੌਰੀ ਖਾਇ ਭਲਾਨਾ, ਮਾਇਆ ਮੰਦਰ ਤਿਆਗ ਗਿਆ। ਨਿੰਦਾ ਕਰ ਕਰ ਬਹੁ ਗੋਤਾ, ਗਰਭ ਜੋਨ ਮਹਿ ਕਿਰਤ ਭਇਆ। ਪੂਰਬ ਕਮਾਣੈ ਛੋਡੈ ਨਾਹੀ, ਜਮ ਦੂਤ ਗ੍ਰਾਸਿਓ ਮਹਾ ਭਇਆ। ਬੋਲੇ ਝੂਠ ਕਮਾਵੇ ਅਵਰਾ, ਕ੍ਰਿਸ਼ਨ ਨਾ ਬੂਝੈ ਬਹੁਤ ਹਿਆ। ਸਾਧ ਰੋਗ ਉਪਜੈ ਸੰਤ ਦੁਖ ਨਹਿ, ਦੇਹ ਬਿਨਾਸੀ ਮਹਾ ਖਿਆ। ਜਿਨਹਿ ਨਿਵਾਜੈ ਤਿਨਹਿ ਸਾਜੇ, ਆਪੇ ਕੀਨੇ ਸੰਤ ਜਿਆ। ਨਾਨਕ ਦਾਸ ਕੰਠ ਲਾਏ, ਰਾਖੇ ਕਰ ਕਿਰਪਾ ਪਾਰਬ੍ਰਹਮ ਮਿਆ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਰਾਮਕਲੀ ਮਹੱਲਾ ਪੰਜਵਾਂ। ਜੋ ਤਿਸ ਭਾਵੈ ਸੋ ਥੀਆ, ਸਦਾ ਸਦਾ ਹਰ ਕੀ ਸਰਣਾਈ। ਪ੍ਰਭ ਬਿਨ ਨਾਹੀ ਆਨ ਬੀਆ। ਰਹਾਉ। ਪੁੱਤ ਕਲੱਤਰ ਲਖਮੀ ਦੀਸੈ, ਇਨ ਮਹਿ ਕਛ ਨ ਸੰਗ ਲੀਆ। ਬਿਖੈ ਠਗੌਰੀ ਖਾਇ ਭਲਾਨਾ, ਮਾਇਆ ਮੰਦਰ ਤਿਆਗ ਗਿਆ। ਨਿੰਦਾ ਕਰ ਕਰ ਬਹੁ ਗੋਤਾ, ਗਰਭ ਜੋਨ ਮਹਿ ਕਿਰਤ ਭਇਆ। ਪੂਰਬ ਕਮਾਣੈ ਛੋਡੈ ਨਾਹੀ, ਜਮ ਦੂਤ ਗ੍ਰਾਸਿਓ ਮਹਾ ਭਇਆ। ਬੋਲੇ ਝੂਠ ਕਮਾਵੇ ਅਵਰਾ, ਕ੍ਰਿਸ਼ਨ ਨਾ ਬੂਝੈ ਬਹੁਤ ਹਿਆ। ਸਾਧ ਰੋਗ ਉਪਜੈ ਸੰਤ ਦੁਖ ਨਹਿ, ਦੇਹ ਬਿਨਾਸੀ ਮਹਾ ਖਿਆ। ਜਿਨਹਿ ਨਿਵਾਜੈ ਤਿਨਹਿ ਸਾਜੇ, ਆਪੇ ਕੀਨੇ ਸੰਤ ਜਿਆ। ਨਾਨਕ ਦਾਸ ਕੰਠ ਲਾਏ, ਰਾਖੇ ਕਰ ਕਿਰਪਾ ਪਾਰਬ੍ਰਹਮ ਮਿਆ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਰਾਮਕਲੀ ਮਹੱਲਾ ਪੰਜਵਾਂ। ਜੋ ਤਿਸ ਭਾਵੈ ਸੋ ਥੀਆ, ਸਦਾ ਸਦਾ ਹਰ ਕੀ ਸਰਣਾਈ। ਪ੍ਰਭ ਬਿਨ ਨਾਹੀ ਆਨ ਬੀਆ। ਰਹਾਉ। ਪੁੱਤ ਕਲੱਤਰ ਲਖਮੀ ਦੀਸੈ, ਇਨ ਮਹਿ ਕਛ ਨ ਸੰਗ ਲੀਆ। ਬਿਖੈ ਠਗੌਰੀ ਖਾਇ ਭਲਾਨਾ, ਮਾਇਆ ਮੰਦਰ ਤਿਆਗ ਗਿਆ। ਨਿੰਦਾ ਕਰ ਕਰ ਬਹੁ ਗੋਤਾ, ਗਰਭ ਜੋਨ ਮਹਿ ਕਿਰਤ ਭਇਆ। ਪੂਰਬ ਕਮਾਣੈ ਛੋਡੈ ਨਾਹੀ, ਜਮ ਦੂਤ ਗ੍ਰਾਸਿਓ ਮਹਾ ਭਇਆ।
ਬੋਲੇ ਝੂਠ ਕਮਾਵੇ ਅਵਰਾ, ਤ੍ਰਿਸ਼ਨਾ ਨ ਬੂਝੈ ਬਹੁਤ ਹਿਆ। ਸਾਧ ਰੋਗ ਉਪਜੈ ਸੰਤ ਦੁਖ ਨਹਿ, ਦੇਹ ਬਿਨਾਸੀ ਮਹਾ ਖਿਆ। ਜਿਨਹਿ ਨਿਵਾਜੈ ਤਿਨਹਿ ਸਾਜੇ, ਆਪੇ ਕੀਨੇ ਸੰਤ ਜਿਆ। ਨਾਨਕ ਦਾਸ ਕੰਠ ਲਾਏ, ਰਾਖੇ ਕਰ ਕਿਰਪਾ ਪਾਰਬ੍ਰਹਮ ਮਿਆ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਰਾਮਕਲੀ ਮਹੱਲਾ ਪੰਜਵਾਂ। ਜੋ ਤਿਸ ਪਾਵੈ ਸੋ ਥੀਆ, ਸਦਾ ਸਦਾ ਹਰ ਕੀ ਸਰਣਾਈ। ਪ੍ਰਭ ਬਿਨ ਨਾਹੀ ਆਨ ਦੀਆ। ਰਹਾਉ। ਪੁੱਤ ਕਲੱਤਰ ਲਖਮੀ ਦੀਸੈ, ਇਨ ਮਹਿ ਕਛ ਨ ਸੰਗ ਲੀਆ। ਬਿਖੈ ਠਗੌਰੀ ਖਾਇ ਭਲਾਨਾ, ਮਾਇਆ ਮੰਦਰ ਤਿਆਗ ਗਿਆ। ਨਿੰਦਾ ਕਰ ਕਰ ਬਹੁ ਗੋਤਾ, ਗਰਭ ਜੋਨ ਮਹਿ ਕਿਰਤ ਭਇਆ। ਪੂਰਬ ਕਮਾਣੈ ਛੋਡੈ ਨਾਹੀ, ਜਮ ਦੂਤ ਗ੍ਰਾਸਿਓ ਮਹਾ ਭਇਆ। ਬੋਲੇ ਝੂਠ ਕਮਾਵੇ ਅਵਰਾ, ਤ੍ਰਿਸ਼ਨਾ ਨ ਬੂਝੈ ਬਹੁਤ ਹਿਆ। ਸਾਧ ਰੋਗ ਉਪਜੈ ਸੰਤ ਦੁਖ ਨਹਿ, ਦੇਹ ਬਿਨਾਸੀ ਮਹਾ ਖਿਆ। ਜਿਨਹਿ ਨਿਵਾਜੈ ਤਿਨਹਿ ਸਾਜੇ, ਆਪੇ ਕੀਨੇ ਸੰਤ ਜਿਆ। ਨਾਨਕ ਦਾਸ ਕੰਠ ਲਾਏ, ਰਾਖੇ ਕਰ ਕਿਰਪਾ ਪਾਰਬ੍ਰਹਮ ਮਿਆ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਰਾਮਕਲੀ ਮਹੱਲਾ ਪੰਜਵਾਂ। ਜੋ ਤਿਸ ਪਾਵੈ ਸੋ ਥੀਆ, ਸਦਾ ਸਦਾ ਹਰ ਕੀ ਸਰਣਾਈ। ਪ੍ਰਭ ਬਿਨ ਨਾਹੀ ਆਨ ਦੀਆ। ਰਹਾਉ। ਪੁੱਤ ਕਲੱਤਰ ਲਖਮੀ ਦੀਸੈ, ਇਨ ਮਹਿ ਕਛ ਨ ਸੰਗ ਲੀਆ। ਬਿਖੈ ਠਗੌਰੀ ਖਾਇ ਭਲਾਨਾ, ਮਾਇਆ ਮੰਦਰ ਤਿਆਗ ਗਿਆ। ਨਿੰਦਾ ਕਰ ਕਰ ਬਹੁ ਗੋਤਾ, ਗਰਭ ਜੋਨ ਮਹਿ ਕਿਰਤ ਭਇਆ। ਪੂਰਬ ਕਮਾਣੈ ਛੋਡੈ ਨਾਹੀ, ਜਮ ਦੂਤ ਗ੍ਰਾਸਿਓ ਮਹਾ ਭਇਆ। ਬੋਲੇ ਝੂਠ ਕਮਾਵੇ ਅਵਰਾ, ਤ੍ਰਿਸ਼ਨਾ ਨ ਬੂਝੈ ਬਹੁਤ ਹਿਆ। ਸਾਧ ਰੋਗ ਉਪਜੈ ਸੰਤ ਦੁਖ ਨਹਿ, ਦੇਹ ਬਿਨਾਸੀ ਮਹਾ ਖਿਆ। ਜਿਨਹਿ ਨਿਵਾਜੈ ਤਿਨਹਿ ਸਾਜੇ, ਆਪੇ ਕੀਨੇ ਸੰਤ ਜਿਆ। ਨਾਨਕ ਦਾਸ ਕੰਠ ਲਾਏ, ਰਾਖੇ ਕਰ ਕਿਰਪਾ ਪਾਰਬ੍ਰਹਮ ਮਿਆ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਰਾਮਕਲੀ ਮਹੱਲਾ ਪੰਜਵਾਂ। ਜੋ ਤਿਸ ਪਾਵੈ ਸੋ ਥੀਆ, ਸਦਾ ਸਦਾ ਹਰ ਕੀ ਸਰਣਾਈ। ਪ੍ਰਭ ਬਿਨ ਨਾਹੀ ਆਨ ਦੀਆ। ਰਹਾਉ। ਪੁੱਤ ਕਲੱਤਰ ਲਖਮੀ ਦੀਸੈ, ਇਨ ਮਹਿ ਕਛ ਨ ਸੰਗ ਲੀਆ। ਬਿਖੈ ਠਗੌਰੀ ਖਾਇ ਭਲਾਨਾ, ਮਾਇਆ ਮੰਦਰ ਤਿਆਗ ਗਿਆ। ਨਿੰਦਾ ਕਰ ਕਰ ਬਹੁ ਗੋਤਾ, ਗਰਭ ਜੋਨ ਮਹਿ ਕਿਰਤ ਭਇਆ। ਪੂਰਬ ਕਮਾਣੈ ਛੋਡੈ ਨਾਹੀ, ਜਮ ਦੂਤ ਗ੍ਰਾਸਿਓ ਮਹਾ ਭਇਆ।
ਬੋਲੇ ਝੂਠ ਕਮਾਵੇ ਅਵਰਾ, ਤ੍ਰਿਸ਼ਨਾ ਨ ਬੂਝੈ ਬਹੁਤ ਹਿਆ। ਸਾਧ ਰੋਗ ਉਪਜੈ ਸੰਤ ਦੁਖ ਨਹਿ, ਦੇਹ ਬਿਨਾਸੀ ਮਹਾ ਖਿਆ। ਜਿਨਹਿ ਨਿਵਾਜੈ ਤਿਨਹਿ ਸਾਜੇ, ਆਪੇ ਕੀਨੇ ਸੰਤ ਜਿਆ। ਨਾਨਕ ਦਾਸ ਕੰਠ ਲਾਏ, ਰਾਖੇ ਕਰ ਕਿਰਪਾ ਪਾਰਬ੍ਰਹਮ ਮਿਆ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਰਾਮਕਲੀ ਮਹੱਲਾ ਪੰਜਵਾਂ। ਜੋ ਤਿਸ ਭਾਵੈ ਸੋ ਥੀਆ, ਸਦਾ ਸਦਾ ਹਰ ਕੀ ਸਰਣਾਈ। ਪ੍ਰਭ ਬਿਨ ਨਾਹੀ ਆਨ ਦੀਆ। ਰਹਾਉ। ਪੁੱਤ ਕਲੱਤਰ ਲਖਮੀ ਦੀਸੈ, ਇਨ ਮਹਿ ਕਛ ਨ ਸੰਗ ਲੀਆ। ਬਿਖੈ ਠਗੌਰੀ ਖਾਇ ਭਲਾਨਾ, ਮਾਇਆ ਮੰਦਰ ਤਿਆਗ ਗਿਆ। ਨਿੰਦਾ ਕਰ ਕਰ ਬਹੁ ਗੋਤਾ, ਗਰਭ ਜੋਨ ਮਹਿ ਕਿਰਤ ਭਇਆ। ਪੂਰਬ ਕਮਾਣੈ ਛੋਡੈ ਨਾਹੀ, ਜਮ ਦੂਤ ਗ੍ਰਾਸਿਓ ਮਹਾ ਭਇਆ। ਬੋਲੇ ਝੂਠ ਕਮਾਵੇ ਅਵਰਾ, ਤ੍ਰਿਸ਼ਨਾ ਨ ਬੂਝੈ ਬਹੁਤ ਹਿਆ। ਸਾਧ ਰੋਗ ਉਪਜੈ ਸੰਤ ਦੁਖ ਨਹਿ, ਦੇਹ ਬਿਨਾਸੀ ਮਹਾ ਖਿਆ। ਜਿਨਹਿ ਨਿਵਾਜੈ ਤਿਨਹਿ ਸਾਜੇ, ਆਪੇ ਕੀਨੇ ਸੰਤ ਜਿਆ। ਨਾਨਕ ਦਾਸ ਕੰਠ ਲਾਏ, ਰਾਖੇ ਕਰ ਕਿਰਪਾ ਪਾਰਬ੍ਰਹਮ ਮਿਆ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਰਾਮਕਲੀ ਮਹੱਲਾ ਪੰਜਵਾਂ। ਜੋ ਤਿਸ ਭਾਵੈ ਸੋ ਥੀਆ, ਸਦਾ ਸਦਾ ਹਰ ਕੀ ਸਰਣਾਈ। ਪ੍ਰਭ ਬਿਨ ਨਾਹੀ ਆਨ ਦੀਆ। ਰਹਾਉ। ਪੁੱਤ ਕਲੱਤਰ ਲਖਮੀ ਦੀਸੈ, ਇਨ ਮਹਿ ਕਛ ਨ ਸੰਗ ਲੀਆ। ਬਿਖੈ ਠਗੌਰੀ ਖਾਇ ਭਲਾਨਾ, ਮਾਇਆ ਮੰਦਰ ਤਿਆਗ ਗਿਆ। ਨਿੰਦਾ ਕਰ ਕਰ ਬਹੁ ਗੋਤਾ, ਗਰਭ ਜੋਨ ਮਹਿ ਕਿਰਤ ਭਇਆ। ਪੂਰਬ ਕਮਾਣੈ ਛੋਡੈ ਨਾਹੀ, ਜਮ ਦੂਤ ਗ੍ਰਾਸਿਓ ਮਹਾ ਭਇਆ। ਬੋਲੇ ਝੂਠ ਕਮਾਵੇ ਅਵਰਾ, ਤ੍ਰਿਸ਼ਨਾ ਨ ਬੂਝੈ ਬਹੁਤ ਹਿਆ। ਸਾਧ ਰੋਗ ਉਪਜੈ ਸੰਤ ਦੁਖ ਨਹਿ, ਦੇਹ ਬਿਨਾਸੀ ਮਹਾ ਖਿਆ। ਜਿਨਹਿ ਨਿਵਾਜੈ ਤਿਨਹਿ ਸਾਜੇ, ਆਪੇ ਕੀਨੇ ਸੰਤ ਜਿਆ। ਨਾਨਕ ਦਾਸ ਕੰਠ ਲਾਏ, ਰਾਖੇ ਕਰ ਕਿਰਪਾ ਪਾਰਬ੍ਰਹਮ ਮਿਆ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਰਾਮਕਲੀ ਮਹੱਲਾ ਪੰਜਵਾਂ। ਜੋ ਤਿਸ ਭਾਵੈ ਸੋ ਥੀਆ, ਸਦਾ ਸਦਾ ਹਰ ਕੀ ਸਰਣਾਈ। ਪ੍ਰਭ ਬਿਨ ਨਾਹੀ ਆਨ ਦੀਆ। ਰਹਾਉ। ਪੁੱਤ ਕਲੱਤਰ ਲਖਮੀ ਦੀਸੈ, ਇਨ ਮਹਿ ਕਛ ਨ ਸੰਗ ਲੀਆ। ਬਿਖੈ ਠਗੌਰੀ ਖਾਇ ਭਲਾਨਾ, ਮਾਇਆ ਮੰਦਰ ਤਿਆਗ ਗਿਆ। ਨਿੰਦਾ ਕਰ ਕਰ ਬਹੁ ਗੋਤਾ, ਗਰਭ ਜੋਨ ਮਹਿ ਕਿਰਤ ਭਇਆ। ਪੂਰਬ ਕਮਾਣੈ ਛੋਡੈ ਨਾਹੀ, ਜਮ ਦੂਤ ਗ੍ਰਾਸਿਓ ਮਹਾ ਭਇਆ।
ਬੋਲੇ ਝੂਠ ਕਮਾਵੇ ਅਵਰਾ, ਕ੍ਰਿਸ਼ਨ ਨਾ ਬੂਝੈ ਬਹੁਤ ਹਿਆ। ਸਾਧ ਰੋਗ ਉਪਜੈ ਸੰਤ ਦੁਖ ਨਹਿ, ਦੇਹ ਬਿਨਾਸੀ ਮਹਾ ਖਿਆ। ਜਿਨਹਿ ਨਿਵਾਜੈ ਤਿਨਹਿ ਸਾਜੇ, ਆਪੇ ਕੀਨੇ ਸੰਤ ਜਿਆ। ਨਾਨਕ ਦਾਸ ਕੰਠ ਲਾਏ, ਰਾਖੇ ਕਰ ਕਿਰਪਾ ਪਾਰਬ੍ਰਹਮ ਮਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।